Good morning, students. ਅੱਜ ਅਸੀਂ ਸੰਪਾਦਕੀ ਪੱਤਰ ਨੰਬਰ 3 ਡਿਸਕਸ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਪੱਤਰਾਂ ਦੇ ਨਾਂ, ਨਮੂਨਾ ਪੱਤਰ, ਪੱਤਰ ਨੰਬਰ 1 ਅਤੇ ਪੱਤਰ ਨੰਬਰ 2 ਡਿਸਕਸ ਕਰ ਚੁੱਕੇ ਹਾਂ। ਹੁਣ ਅਸੀਂ ਪੱਤਰ ਨੰਬਰ 3 ਕਰਾਂਗੇ। ਕਿਸੇ ਅਖਬਾਰ ਦੇ ਸੰਪਾਦਕ ਨੂੰ ਆਪਣੇ ਆਲੇ ਦੁਆਲੇ ਵਿੱਚ ਬੱਚੇ ਚੁੱਕੇ ਜਾਣ ਦੀਆਂ ਵਾਰਦਾਤਾਂ ਸੰਬੰਧੀ ਪੱਤਰ ਲਿਖੋ। ਡੰਡੀ। ਹੁਣ ਅਸੀਂ ਪੱਤਰ ਲਿਖਣਾ ਸਟਾਰਟ ਕਰਾਂਗੇ। ਬੇਟਾ, ਪੱਤਰ ਤੁਸੀਂ ਖੱਬੇ ਹੱਥ ਸਟਾਰਟ ਕਰਨਾ ਹੈ ਮਾਰਜਨ ਲਾਈਨ ਦੇ ਨਾਲ, ਅਤੇ ਇਹ ਮਾਰਜਨ ਲਾਈਨ ਦੇ ਨਾਲ ਹੀ ਅਸੀਂ ਸਾਰਾ ਪੱਤਰ ਲਿਖਦੇ ਜਾਣਾ ਹੈ ਤੇ ਐਂਡ we ਬੇਟਾ ਮਾਰਜਨ ਲਾਈਨ ਦੇ ਨਾਲ ਹੀ ਹੋਏਗਾ। ਓਕੇ ਬੇਟਾ, ਨਾਓ ਸਟਾਰਟ ਲੈਟਰ। ਸਭ ਤੋਂ ਪਹਿਲਾਂ ਪ੍ਰੀਖਿਆ ਭਵਨ, ਕੌਮਾ, ਊੜਾ ਬਿੰਦੀ, ਐੜਾ ਬਿੰਦੀ, ਈੜੀ ਬਿੰਦੀ, ਕੇਂਦਰ, ਕੌਮਾ, ਕੱਕਾ ਬਿੰਦੀ, ਖੱਖਾ ਬਿੰਦੀ, ਗੱਗਾ ਬਿੰਦੀ, ਸ਼ਹਿਰ, ਡੰਡੀ। ਬੇਟਾ, ਇਸੀ ਤਰ੍ਹਾਂ ਪੰਚੁਏਸ਼ਨ ਤੁਹਾਡੀ ਜਾਣੀ ਚਾਹੀਦੀ ਹੈ, ਕੋਮੇ ਦੇ ਨੀਚੇ ਕੌਮਾ, ਕੋਮੇ ਦੇ ਨੀਚੇ ਡੰਡੀ। ਇਸ ਤੋਂ ਬਾਅਦ ਬੇਟਾ 6 ਮਾਰਚ, ਕੌਮਾ, 2021, ਬਿੰਦੀ, ਸੇਵਾ ਵਿਖੇ, ਇੱਥੇ ਕੋਈ ਪੰਚੁਏਸ਼ਨ ਨਹੀਂ ਲੱਗਣੀ। ਅਗਲੀ ਲਾਈਨ 'ਚ ਸੰਪਾਦਕ ਸਾਹਿਬ, ਕੌਮਾ, ਰੋਜ਼ਾਨਾ ਅਜੀਤ, ਕੌਮਾ, ਜਲੰਧਰ, ਡੰਡੀ। ਇੱਥੇ ਵੀ ਬੇਟਾ ਪੰਚੁਏਸ਼ਨ ਸੇਮ, ਕੋਮੇ ਦੇ ਨੀਚੇ ਕੌਮਾ, ਕੋਮੇ ਦੇ ਨੀਚੇ ਡੰਡੀ। ਅੱਗੇ ਬੇਟਾ ਵਿਸ਼ਾ, ਵਿਸ਼ਾ ਬੱਚੇ ਚੁੱਕੇ ਜਾਣ ਦੀਆਂ ਵਾਰਦਾਤਾਂ ਸੰਬੰਧੀ, ਡੰਡੀ। ਇਸ ਉਪਰੰਤ ਤੁਸੀਂ ਇਸ ਨੂੰ ਅੰਡਰਲਾਈਨ ਕਰਨਾ ਹੈ। ਸ੍ਰੀਮਾਨ ਜੀ, ਕੌਮਾ, ਨੈਕਸਟ ਲਾਈਨ, ਸਨਿਮਰ ਬੇਨਤੀ ਇਹ ਹੈ ਕਿ ਮੈਂ ਇਲਾਕਾ ਵਿਜੇ ਨਗਰ ਦਾ ਨਿਵਾਸੀ ਹਾਂ ਤੇ ਇਹ ਪੱਤਰ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਲਿਖ ਰਿਹਾ ਹਾਂ। ਇਸ ਪੱਤਰ ਰਾਹੀਂ ਮੈਂ ਆਪ ਜੀ ਦਾ ਧਿਆਨ ਆਪਣੇ ਇਲਾਕੇ ਵਿੱਚ ਵੱਧ ਰਹੀਆਂ ਬੱਚੇ ਚੁੱਕੇ ਜਾਣ ਦੀਆਂ ਵਾਰਦਾਤਾਂ ਵੱਲ ਦਿਵਾਉਣਾ ਚਾਹੁੰਦਾ ਹਾਂ। ਡੰਡੀ। ਪੈਰਾ ਚੇਂਜ ਹੋਣਾ ਹੈ ਬੇਟਾ। ਪਿਛਲੇ ਮਹੀਨੇ ਤੋਂ ਸਾਡੇ ਇਲਾਕੇ ਵਿੱਚ ਬੱਚੇ ਚੁੱਕੇ ਜਾਣ ਦੀਆਂ ਵਾਰਦਾਤਾਂ ਵਾਪਰ ਰਹੀਆਂ ਹਨ। ਕੁਝ ਦਿਨ ਪਹਿਲਾਂ ਦਸ਼ਮੇਸ਼ ਨਗਰ ਤੋਂ ਦੋ ਬੱਚੇ ਚੁੱਕੇ ਗਏ ਸਨ। ਉਹ ਘਰੋਂ ਸਕੂਲ ਪੜ੍ਹਨ ਲਈ ਗਏ, ਪਰ ਵਾਪਸ ਘਰ ਨਹੀਂ ਪਰਤੇ। ਸ਼ਹਿਰ ਦੇ ਹੋਰਨਾਂ ਮੁਹੱਲਿਆਂ ਵਿੱਚ ਵੀ ਬੱਚੇ ਗੁੰਮ ਹੋ ਰਹੇ ਹਨ।
ਇੱਕ ਦਿਨ ਸਾਡੇ ਗੁਆਂਢੀਆਂ ਦਾ ਮੁੰਡਾ ਸਕੂਲ ਤੋਂ ਵਾਪਸ ਆ ਰਿਹਾ ਸੀ ਤੇ ਇੱਕ ਅਣਜਾਣ ਆਦਮੀ ਨੇ ਉਸ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ। ਅਚਾਨਕ ਉਸ ਬੱਚੇ ਦੇ ਪਿਤਾ ਜੀ ਉੱਥੇ ਆ ਗਏ। ਜਿਉਂ ਹੀ ਬੱਚੇ ਨੇ ਆਪਣੇ ਪਿਤਾ ਜੀ ਨੂੰ ਆਵਾਜ਼ ਦਿੱਤੀ ਤਾਂ ਉਹ ਅਣਜਾਣ ਆਦਮੀ ਉੱਥੋਂ ਰਫੂ ਚੱਕਰ ਹੋ ਗਿਆ। ਇਸ ਤਰ੍ਹਾਂ ਉਹ ਬੱਚਾ ਚੁੱਕੇ ਜਾਣ ਤੋਂ ਵਾਲ-ਵਾਲ ਬਚ ਗਿਆ। ਡੰਡੀ। ਪੈਰਾ ਚੇਂਜ। ਇਹਨਾਂ ਘਟਨਾਵਾਂ ਤੋਂ ਸਿੱਧ ਹੋ ਗਿਆ ਹੈ ਕਿ ਸ਼ਹਿਰ ਵਿੱਚ ਬੱਚੇ ਚੁੱਕੇ ਜਾਣ ਵਾਲਾ ਗਿਰੋਹ ਸਰਗਰਮ ਹੈ। ਲੋਕਾਂ ਨੂੰ ਸੁਚੇਤ ਕੀਤਾ ਜਾਵੇ ਕਿ ਉਹ ਬੱਚਿਆਂ ਨੂੰ ਇਕੱਲੇ ਘੁੰਮਣ ਨਾ ਜਾਣ ਦੇਣ ਤੇ ਉਹਨਾਂ ਨੂੰ ਕਿਸੇ ਓਪਰੇ ਕੋਲੋਂ ਕੁਝ ਨਾ ਲੈ ਕੇ ਖਾਣ ਦੀ ਹਿਦਾਇਤ ਦਿੱਤੀ ਜਾਵੇ ਅਤੇ ਦੂਜੀ ਥਾਂ ਪ੍ਰਸ਼ਾਸਨ ਨੂੰ ਗਿਰੋਹ ਦੇ ਵਿਰੁੱਧ ਯੋਗ ਕਦਮ ਚੁੱਕਣੇ ਚਾਹੀਦੇ ਹਨ। ਡੰਡੀ। ਪੈਰਾ ਚੇਂਜ। ਮੈਨੂੰ ਆਸ ਹੈ ਕਿ ਆਪ ਇਸ ਪੱਤਰ ਨੂੰ ਅਖਬਾਰ ਦੇ ਮੁੱਖ ਪੰਨੇ 'ਤੇ ਛਾਪੋਗੇ ਤਾਂ ਜੋ ਕੁੰਭਕਰਨ ਦੀ ਨੀਂਦ ਸੁੱਤੇ ਸੰਬੰਧਿਤ ਅਧਿਕਾਰੀ ਜਾਗ ਜਾਣ ਤੇ ਸਾਰੇ ਇਲਾਕਾ ਨਿਵਾਸੀ ਸੁੱਖ ਦਾ ਸਾਹ ਲੈ ਸਕਣ। ਡੰਡੀ। ਧੰਨਵਾਦ ਸਹਿਤ ਕੌਮਾ ਆਪ ਜੀ ਦਾ ਵਿਸ਼ਵਾਸ ਪਾਤਰ ਕੌਮਾ ਗੁਰਨੂਰ ਸਿੰਘ। ਡੰਡੀ। ਇੱਥੇ ਬੇਟਾ ਸਾਡਾ ਪੱਤਰ ਨੰਬਰ 3 ਖਤਮ ਹੋ ਗਿਆ ਹੈ। ਹੁਣ ਅਸੀਂ ਪੱਤਰ ਨੰਬਰ 4 ਕਰਾਂਗੇ। ਪੱਤਰ ਨੰਬਰ 4, ਕਿਸੇ ਅਖਬਾਰ ਦੇ ਸੰਪਾਦਕ ਨੂੰ ਆਪਣੇ ਇਲਾਕੇ ਵਿੱਚ ਦਿਨੋਂ ਦਿਨ ਵੱਧ ਰਹੀ ਬਿਜਲੀ ਦੀ ਕਟੌਤੀ ਵਿਰੁੱਧ ਪੱਤਰ ਲਿਖੋ। ਡੰਡੀ। ਬੇਟਾ, ਉਸੇ ਤਰ੍ਹਾਂ ਅਸੀਂ ਮਾਰਜਨ ਲਾਈਨ ਦੇ ਨਾਲ ਇਹ ਪੱਤਰ ਸਟਾਰਟ ਕਰਾਂਗੇ ਅਤੇ ਬੇਟਾ ਖੱਬੇ ਹੱਥ ਲਿਖਣਾ ਤੁਸੀਂ ਇਹ ਸਾਰਾ ਪੱਤਰ, ਠੀਕ ਹੈ? ਦੇਖੋ, ਪ੍ਰੀਖਿਆ ਭਵਨ ਕੌਮਾ ਊੜਾ ਬਿੰਦੀ ਐੜਾ ਬਿੰਦੀ ਈੜੀ ਬਿੰਦੀ ਕੇਂਦਰ ਕੌਮਾ ਕੱਕਾ ਬਿੰਦੀ ਖੱਖਾ ਬਿੰਦੀ ਗੱਗਾ ਬਿੰਦੀ ਸ਼ਹਿਰ। ਡੰਡੀ। 6 ਮਾਰਚ ਕੌਮਾ 2021 ਬਿੰਦੀ। ਸੇਵਾ ਵਿਖੇ, ਇੱਥੇ ਕੋਈ ਪੰਚੁਏਸ਼ਨ ਨਹੀਂ ਲੱਗਣੀ। ਸੰਪਾਦਕ ਸਾਹਿਬ ਕੌਮਾ ਰੋਜ਼ਾਨਾ ਅਜੀਤ ਕੌਮਾ ਜਲੰਧਰ। ਡੰਡੀ। ਬੇਟਾ, ਇਸੀ ਤਰ੍ਹਾਂ ਪੰਚੁਏਸ਼ਨ ਜਾਣੀ ਚਾਹੀਦੀ ਹੈ, ਕੋਮੇ ਦੇ ਨੀਚੇ ਕੋਮਾ, ਕੋਮੇ ਦੇ ਨੀਚੇ ਡੰਡੀ ਤੇ ਇੱਥੇ ਵੀ ਸੇਮ ਕੋਮੇ ਦੇ ਨੀਚੇ ਕੋਮਾ ਤੇ ਕੋਮੇ ਦੇ ਨੀਚੇ ਡੰਡੀ।
ਨੈਕਸਟ ਲਾਈਨ 'ਚ ਬੇਟਾ, ਵਿਸ਼ਾ ਬਿਜਲੀ ਦੀ ਕਟੌਤੀ ਸੰਬੰਧੀ, ਇਸ ਨੂੰ ਤੁਸੀਂ ਅੰਡਰਲਾਈਨ ਕਰਨਾ ਹੈ ਤੇ ਨੈਕਸਟ ਲਾਈਨ 'ਚ ਲਿਖਣਾ ਹੈ, ਸ੍ਰੀਮਾਨ ਜੀ ਕੋਮਾ, ਸਨਿਮਰ ਬੇਨਤੀ ਇਹ ਹੈ ਕਿ ਮੈਂ ਇਲਾਕਾ ਰਣਜੀਤ ਵਿਹਾਰ ਦੀ ਨਿਵਾਸੀ ਹਾਂ। ਇਹ ਪੱਤਰ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਲਿਖ ਰਹੀ ਹਾਂ। ਇਸ ਪੱਤਰ ਰਾਹੀਂ ਮੈਂ ਆਪ ਜੀ ਦਾ ਧਿਆਨ ਬਿਜਲੀ ਦੀ ਕਟੌਤੀ ਕਾਰਨ ਆ ਰਹੀਆਂ ਮੁਸ਼ਕਲਾਂ ਵੱਲ ਦਿਵਾਉਣਾ ਚਾਹੁੰਦੀ ਹਾਂ। ਡੰਡੀ। ਪੈਰਾ ਚੇਂਜ। ਅਸਲ ਸਮੱਸਿਆ ਇਹ ਹੈ ਕਿ ਜਿਉਂ ਹੀ ਗਰਮੀ ਦਾ ਮੌਸਮ ਆਇਆ ਹੈ, ਲੋਕ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਹੋ ਗਏ ਹਨ, ਜਿਸ ਕਰਕੇ ਘਰੇਲੂ ਜਨਜੀਵਨ ਉੱਤੇ ਬੁਰਾ ਅਸਰ ਪੈਂਦਾ ਹੈ। ਬਿਜਲੀ ਦੇ ਇਹ ਕੱਟ ਦਿਨ ਵਿੱਚ ਦੋ ਤਿੰਨ ਵਾਰ ਲੱਗ ਜਾਂਦੇ ਹਨ। ਬਿਜਲੀ ਜਾਣ ਕਾਰਨ ਕਾਰਖਾਨਿਆਂ ਦੇ ਉਤਪਾਦਨ ਵਿੱਚ ਕਮੀ ਆ ਜਾਂਦੀ ਹੈ। ਦੁਕਾਨਦਾਰਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬੱਤੀਆਂ ਵਾਲੇ ਚੌਂਕਾਂ 'ਤੇ ਦੁਰਘਟਨਾਵਾਂ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਇਸ ਦਾ ਸਭ ਤੋਂ ਵੱਡਾ ਅਸਰ ਕਿਸਾਨ ਭਰਾਵਾਂ 'ਤੇ ਹੁੰਦਾ ਹੈ। ਉਹਨਾਂ ਦੀਆਂ ਖੜ੍ਹੀਆਂ ਫਸਲਾਂ ਸੜ ਜਾਂਦੀਆਂ ਹਨ। ਡੰਡੀ। ਪੈਰਾ ਚੇਂਜ। ਬਿਜਲੀ ਦੇ ਸੰਕਟਾਂ ਤੋਂ ਬਚਣ ਲਈ ਸਾਨੂੰ ਬਿਜਲੀ ਦੀ ਬਚਤ ਕਰਨੀ ਚਾਹੀਦੀ ਹੈ। ਵਿਆਹ ਸ਼ਾਦੀਆਂ ਦੇ ਮੌਕਿਆਂ 'ਤੇ ਫੈਂਸੀ ਲਾਈਟਾਂ 'ਤੇ ਰੋਕ ਲਾਉਣੀ ਚਾਹੀਦੀ ਹੈ। ਘਰਾਂ ਵਿੱਚ ਏਸੀ ਦੀ ਵਰਤੋਂ ਘੱਟ ਕੀਤੀ ਜਾਵੇ। ਸਰਕਾਰੀ ਅਤੇ ਪ੍ਰਾਈਵੇਟ ਅਦਾਰਿਆਂ ਵਿੱਚ ਵਰਤੀ ਜਾਂਦੀ ਫਾਲਤੂ ਬਿਜਲੀ ਨੂੰ ਬੰਦ ਕੀਤਾ ਜਾਵੇ। ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਉਹੀ ਫਸਲਾਂ ਉਗਾਉਣ ਜਿਸ ਨੂੰ ਘੱਟ ਪਾਣੀ ਦੀ ਲੋੜ ਹੋਵੇ। ਇਸ ਤਰ੍ਹਾਂ ਅਸੀਂ ਕੁਝ ਹੱਦ ਤੱਕ ਬਿਜਲੀ ਦੀਆਂ ਸਮੱਸਿਆਵਾਂ ਤੋਂ ਬਚ ਸਕਦੇ ਹਾਂ। ਡੰਡੀ। ਪੈਰਾ ਚੇਂਜ। ਮੈਨੂੰ ਆਸ ਹੈ ਕਿ ਆਪ ਮੇਰੇ ਉਪਰੋਕਤ ਵਿਚਾਰਾਂ ਨੂੰ ਅਖਬਾਰ ਦੇ ਮੁੱਖ ਪੰਨੇ 'ਤੇ ਛਾਪੋਗੇ, ਤਾਂ ਜੋ ਸੰਬੰਧਿਤ ਅਧਿਕਾਰੀ ਤੇ ਆਮ ਜਨਤਾ ਇਸ ਪ੍ਰਤੀ ਸੁਚੇਤ ਹੋ ਸਕੇ। ਡੰਡੀ। ਨੈਕਸਟ ਲਾਈਨ, ਧੰਨਵਾਦ ਸਹਿਤ ਕੌਮਾ, ਆਪ ਜੀ ਦੀ ਵਿਸ਼ਵਾਸ ਪਾਤਰ ਕੌਮਾ, ਸਿਮਰਨ। ਡੰਡੀ। ਇਸ ਉਪਰੰਤ ਬੇਟਾ ਤੁਸੀਂ ਲਾਈਨ ਡਰਾ ਕਰਨੀ ਹੈ। ਅੱਜ ਅਸੀਂ ਪੱਤਰ ਨੰਬਰ 3 ਅਤੇ 4 ਡਿਸਕਸ ਕਰ ਲਿਆ ਹੈ ਤੇ ਤੁਸੀਂ ਪੱਤਰ ਨੰਬਰ 3 ਅਤੇ 4 ਨੂੰ ਕਾਪੀ ਉੱਪਰ ਲਿਖ ਲੈਣਾ ਹੈ। ਧੰਨਵਾਦ।